ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ, ਗੋਤ, ਕਾਸਟ, ਕੱਦ, ਕੰਮ, ਪੜ੍ਹਾਈ, ਭੈਣ ਭਰਾ, ਪਤਾ, ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ, ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ, ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ। ਆਓ ਜੀ ਨੋਟ ਕਰੀਏ ਅੱਜ ਦੇ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਉਮਰ ਸਤਾਈ ਸਾਲ, ਕਾਸਟ ਸੈਣੀ, ਗੋਤ ਬੋਲੇ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਯੂਐਸਏ ਵਿੱਚ ਹੈ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਲੜਕਾ Canada, New Zealand, U S A, U K, Australia, Germany ਤੋਂ ਲੜਕੇ ਨੂੰ ਪਹਿਲ ਹੈ ਜੀ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਵਧੀਆ ਗਵਰਨਮੈਂਟ ਜੌਬ ਤੇ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਸੈਣੀ, ਜੱਟ, ਲੁਬਾਣਾ ਕਾਸਟ ਦੇ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਪੰਧੇਰ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪੜ੍ਹਾਈ ਐਮਸੀਏ ਇੰਡੀਆ ਤੋਂ, I T post graduate diploma Canada ਤੋਂ, I T company office ਵਿੱਚ ਵਧੀਆ ਜੌਬ ਕਰਦੇ ਹਨ। ਲੜਕੀ ਕੈਨੇਡਾ ਪੀਆਰ ਹੈ, ਕੈਨੇਡਾ ਬਰੈਂਪਟਨ ਰਹਿੰਦੀ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ, ਮੈਰਿਡ ਹੈ। ਲੜਕੀ ਬੇਕਸੂਰ, ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ ਜੀ, ਕੋਈ ਬੱਚਾ ਨਹੀਂ। ਮੰਗ, ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲਾ ਲੜਕਾ ਚਾਹੀਦਾ ਹੈ ਜੀ। ਲੜਕਾ ਨਸ਼ਾ ਰਹਿਤ ਹੋਵੇ। ਕੇਵਲ ਲੁਧਿਆਣਾ ਜ਼ਿਲ੍ਹਾ ਦੇ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅਨਮੈਰਿਡ ਲੜਕੀ, ਜਨਮ ਦੋ ਦੋ ਉੱਨੀ ਸੌ ਤਿਰਾਸੀ, ਪੜ੍ਹਾਈ ਐਮ ਐਮ ਏ ਐਮਐਡ, ਕੱਦ ਪੰਜ ਫੁੱਟ ਪੰਜ ਇੰਚ, ਰੰਗ ਸਾਫ਼, ਕਾਸਟ ਐਸਸੀ, ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ, ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਾਰ ਹੈ ਤੇ ਇੱਕ ਭੈਣ ਮੈਂਟਲੀ ਥੋੜਾ ਵੀਕ ਨੇ, ਇੱਕ ਭਰਾ ਜੋ ਅਨਮੈਰਿਡ ਜੌਬ ਕਰਦਾ ਹੈ, ਪਤਾ ਹੁਸ਼ਿਆਰਪੁਰ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂੰ ਹੈ। ਲੜਕੀ ਸਰੀਰਕ ਤੌਰ ਤੇ ਥੋੜਾ ਜਿਹਾ ਭਾਰੀ ਨੇ। ਮੰਗ, ਇਹਨਾਂ ਨੂੰ ਵੈਸ਼ਨੂੰ ਪਰਿਵਾਰ ਤੋਂ ਲੜਕਾ ਚਾਹੀਦਾ ਹੈ। ਐਸਸੀ ਕਾਸਟ ਨੂੰ ਪਹਿਲ ਹੈ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ। ਐਨ ਆਰ ਆਈ ਤੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਜਨਮ ਉੱਨੀ ਸੌ ਬਾਨਵੇਂ, ਪੜ੍ਹਾਈ ਐਮ ਸੀ ਏ, ਪਤਾ ਗੁਰਦਾਸਪੁਰ। ਲੜਕੀ ਕੈਨੇਡਾ ਪੀ ਆਰ ਹੈ ਜੀ, ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਜੀ। ਲੜਕਾ ਕੈਨੇਡਾ ਵਿੱਚ ਪੀ ਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਸਤਾਸੀ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ plus two, diploma of beauty ਤੇ ਆਪਣਾ ਸਲੂਨ ਹੈ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ ਤੇ ਇੱਕ ਭਰਾ ਹੈ, ਆਪਣਾ ਬਿਜ਼ਨਸ ਹੈ। ਇੱਕ ਭਰਾ ਕੈਨੇਡਾ ਸਿਟੀਜ਼ਨ ਹੈ, ਪਤਾ ਕਪੂਰਥਲਾ। ਲੜਕੀ ਸੋਹਣੀ ਸੁਨੱਖੀ ਹੈ ਜੀ। ਮੰਗ, ਇਹਨਾਂ ਨੂੰ ਲੜਕਾ ਵਧੀਆ, ਧਾਰਮਿਕ ਵਿਚਾਰਾਂ ਵਾਲਾ, ਚੰਗੇ ਸੁਭਾਅ ਦਾ, ਨਸ਼ਾ ਰਹਿਤ ਚਾਹੀਦਾ ਹੈ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ, ਇੰਡੀਆ ਤੋਂ ਹੋਵੇ ਤਾਂ ਉਹ ਪਰਿਵਾਰ ਵਿਚਾਰ ਕਰ ਸਕਦਾ ਹੈ ਜੀ। ਲੜਕਾ ਮਜ਼੍ਹਬੀ ਸਿੱਖ ਕਾਸਟ ਤੋਂ ਹੀ ਹੋਵੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਵਿਦਾਸੀਆ ਸਿੱਖ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ M A, B Ed, N T T, job private teacher. ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਪ੍ਰਾਈਵੇਟ ਜੌਬ ਕਰਦਾ ਹੈ, ਦੋ ਭੈਣਾਂ ਨੇ, ਮੈਰਿਡ ਨੇ, ਯੂਕੇ ਵਿੱਚ ਸੈਟਲ ਨੇ, ਪਤਾ ਲੁਧਿਆਣਾ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਕਿਸੇ ਵੀ ਗੌਰਮੈਂਟ ਜੌਬ ਤੋਂ ਲੜਕਾ ਚਾਹੀਦਾ ਹੈ। ਲੜਕਾ ਆਰਮੀ ਜਾਂ ਪੁਲਿਸ ਵਿੱਚ ਹੋਵੇ। ਲੁਧਿਆਣੇ ਜ਼ਿਲ੍ਹੇ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਦੋ ਇੱਕ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ। ਲੜਕੇ ਨੂੰ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਇਹਨਾਂ ਦੇ ਏਰੀਆ ਦੇ ਨੇੜੇ ਦੇ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਉਨੱਤੀ ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ M B A, job multinational company ਵਿੱਚ। ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ, ਪਤਾ ਦਿੱਲੀ। ਮੰਗ, ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ। ਲੜਕਾ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ, ਕਿਉਂਕਿ ਲੜਕੀ ਨਾਨ ਵੈਜੀਟੇਰੀਅਨ ਹੈ ਜੀ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ। ਪੜ੍ਹਾਈ ਪੋਸਟ ਗ੍ਰੈਜੂਏਟ ਐਮ ਏ ਇੰਗਲਿਸ਼, ਕੰਮ ਪ੍ਰੋਫੈਸਰ ਤੇ ਪੀ ਐਚ ਡੀ। ਮੰਗ, ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, Canada, America, Australia, U K P R ਜਾਂ ਸਿਟੀਜ਼ਨ ਚਾਹੀਦਾ ਹੈ ਜੀ। ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਤੇ ਇਹਨਾਂ ਦੀ ਸਿਟੀ ਦੇ ਸੱਠ ਤੋਂ ਸੱਤਰ ਕਿਲੋਮੀਟਰ ਦੇ ਏਰੀਏ ਨੂੰ ਪਹਿਲ ਹੈ ਜੀ। ਪਰਿਵਾਰ ਦੇ ਫੋਨ ਨੰਬਰ ਤੇ WhatsApp number ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ, ਕਾਸਟ ਐਸਸੀ ਰਵਿਦਾਸੀਆ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ, ਪੜ੍ਹਾਈ B A P G diploma in fashion designing। ਇਹਨਾਂ ਦਾ ਆਪਣਾ ਘਰ ਵਿੱਚ ਬੁਟੀਕ ਦਾ ਕੰਮ ਹੈ ਜੀ, ਪਤਾ ਹੁਸ਼ਿਆਰਪੁਰ। ਮੰਗ, ਇਹਨਾਂ ਨੂੰ ਲੜਕਾ ਚਾਹੀਦਾ ਹੈ ਕੋਈ ਨਸ਼ਾ ਨਾ ਕਰਦਾ ਹੋਵੇ। ਲੜਕਾ ਇੰਡੀਆ ਤੋਂ ਹੋਵੇ ਤਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ ਐਨ ਆਰ ਆਈ ਹੋਵੇ। ਲੜਕੇ ਦੀ ਕਾਸਟ ਐਸਸੀ ਹੀ ਹੋਵੇ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ, ਹੋਰ ਫੋਨ ਨਾ ਕਰਨ ਜੀ, ਪਰਿਵਾਰ ਨੇ ਕਿਹਾ ਹੈ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਪੱਚੀ ਬਾਰਾਂ ਦੋ ਹਜ਼ਾਰ ਸੱਤ, ਪਤਾ ਧੂਰੀ, ਕਾਸਟ ਰਵਿਦਾਸੀ ਸਿੱਖ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ, ਸੱਤ ਬੈਂਡ, ਕੱਦ ਪੰਜ ਫੁੱਟ ਦੋ ਇੰਚ, ਇੱਕ ਭੈਣ ਇੱਕ ਭਰਾ। ਮੰਗ, ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਹੈ ਜੀ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਹੈ ਜੀ। ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਈ ਪੰਜ ਉੱਨੀ ਸੌ ਸਤਾਨਵੇਂ, ਪੜ੍ਹਾਈ ਡਾਕਟਰ, ਜੌਬ ਮੈਡੀਕਲ ਅਫਸਰ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ, ਸੈਲਰੀ ਤੀਹ ਤੋਂ ਚਾਲੀ ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ ਐਮਬੀਬੀਐਸ ਸਟੂਡੈਂਟ ਜੀਐਮਸੀ ਪਟਿਆਲਾ। ਲੜਕੀ ਸਿੱਖ ਫੈਮਿਲੀ ਤੋਂ ਹੈ ਜੀ, ਕਾਸਟ ਐਸ ਲੋਹਾਰ। ਮੰਗ, ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਕਰਦਾ ਲੜਕਾ ਚਾਹੀਦਾ ਹੈ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੱਤ ਦੋ ਹਜ਼ਾਰ ਦੋ, ਗੋਤ ਭੁੱਲਰ, ਕਾਸਟ ਰਾਜੇ ਸਿੱਖ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ, ਕੰਮ ਸੈਲੂਨ ਦਾ, ਪਤਾ ਜਲਾਲ, ਜ਼ਿਲ੍ਹਾ ਬਠਿੰਡਾ। ਮੰਗ, ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਚਾਹੀਦਾ ਹੈ ਜੀ। ਲੜਕੇ ਕੋਲ ਤਿੰਨ ਚਾਰ ਕਿੱਲੇ ਜ਼ਮੀਨ ਹੋਵੇ ਜਾਂ ਲੜਕਾ ਐਨ ਆਰ ਆਈ ਹੋਵੇ। ਇਹਨਾਂ ਨੂੰ ਨਾਈ ਸਿੱਖ ਕਾਸਟ ਦੇ ਹੀ ਸੰਪਰਕ ਕਰ ਸਕਦੇ ਹਨ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਜਨਮ ਉਨੱਤੀ ਛੇ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਸੈਂਟਰ ਗੌਰਮੈਂਟ ਜੌਬ। ਲੜਕੀ ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ ਜੀ। ਪਿਤਾ ਆਰਮੀ ਚੋਂ ਰਿਟਾਇਰ ਨੇ, ਇੱਕ ਭਰਾ ਇੱਕ ਭੈਣ ਕੈਨੇਡਾ ਵਿੱਚ, ਪਤਾ ਅੰਮ੍ਰਿਤਸਰ ਸਾਹਿਬ। ਮੰਗ, ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਹੈ ਜੀ। ਜ਼ਮੀਨ ਚਾਰ ਤੋਂ ਪੰਜ ਕਿੱਲੇ ਹੋਵੇ। ਇਹਨਾਂ ਨੂੰ ਅੰਮ੍ਰਿਤਸਰ ਸਾਹਿਬ ਦੇ ਨੇੜੇ ਦੇ ਏਰੀਆ ਨੂੰ ਪਹਿਲ ਹੈ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਜੱਟ ਲੜਕੀ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਲੜਕੀ ਕੈਨੇਡਾ ਪੀਆਰ ਹੈ ਜੀ, ਜੌਬ ਆਰਐਨ ਰਜਿਸਟਰ ਨਰਸ ਹੈ, ਹਸਪਤਾਲ ਵਿੱਚ ਜੌਬ ਕਰਦੀ ਹੈ ਜੀ। ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ, ਕਾਸਟ ਜੱਟ, ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਹਨ, ਜ਼ਿਲ੍ਹਾ ਗੁਰਦਾਸਪੁਰ। ਮੰਗ, ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਚਾਹੀਦਾ ਹੈ। ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ, ਵਧੀਆ ਨੌਕਰੀ ਤੇ ਹੋਵੇ, ਲੜਕੇ ਕੋਲ ਵਧੀਆ ਜ਼ਮੀਨ ਹੋਵੇ, ਲੜਕਾ ਕਟਿੰਗ ਵਾਲਾ ਹੋਵੇ, ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕਾ ਸ਼ਰੀਫ ਖਾਨਦਾਨ ਤੋਂ ਹੋਵੇ। ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਸਤੰਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀ ਫਾਰਮੇਸੀ ਇੰਡੀਆ ਤੋਂ, ਦੋ ਸਾਲ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਪੀਆਰ ਅਪਲਾਈ ਕੀਤਾ ਹੋਇਆ ਹੈ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ।
ਇੱਕ ਭਰਾ ਅਨਮੈਰਿਡ ਯੂਕੇ ਵਿੱਚ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ, ਲੜਕਾ ਅੰਮ੍ਰਿਤਸਰ ਸਾਹਿਬ ਨੇੜੇ ਤੋਂ ਹੋਵੇ, ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਲੜਕੇ ਨੂੰ ਦਸ ਪਲੱਸ ਏਕੜ ਜ਼ਮੀਨ ਆਉਂਦੀ ਹੋਵੇ। ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਸਿੱਖ, ਅਨਮੈਰਿਡ, ਡਾਕਟਰ ਲੜਕੀ, ਗਵਰਨਮੈਂਟ ਜੌਬ ਮੋਹਾਲੀ, ਜਨਮ ਉੱਨੀ ਸੌ ਪਚਾਸੀ, ਕੱਦ ਪੰਜ ਫੁੱਟ ਤਿੰਨ ਇੰਚ, ਲੜਕੀ ਸੋਹਣੀ ਸੁਨੱਖੀ ਹੈ ਜੀ। ਪਤਾ ਮੋਹਾਲੀ। ਲੜਕੀ ਵਧੀਆ ਪਰਿਵਾਰ ਤੋਂ ਹੈ, ਕਾਸਟ ਪਰਜਾਪਤ ਸਿੱਖ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ ਅਠੱਤੀ ਤੋਂ ਚੁਤਾਲੀ ਸਾਲ ਦੇ ਵਿੱਚ ਹੋਵੇ, ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ, ਕੋਈ ਜਾਤੀ ਬੰਧਨ ਨਹੀਂ। ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਏ ਤੋਂ ਹੋਵੇ। ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਢਿੱਲੋਂ, ਜਨਮ ਉੱਨੀ ਨੌ ਉੱਨੀ ਸੌ ਅਠਾਸੀ, ਪੜ੍ਹਾਈ ਐਮ ਏ ਪੋਲ ਸਾਇੰਸ, ਕੱਦ ਪੰਜ ਫੁੱਟ ਪੰਜ ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ ਹੈ ਜੀ, ਕੋਈ ਭੈਣ ਭਰਾ ਨਹੀਂ, ਜ਼ਮੀਨ ਪੰਦਰਾਂ ਕਿੱਲੇ, ਚਾਰ ਪਲਾਟ, ਪਤਾ ਜਲੰਧਰ। ਮੰਗ, ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।